ਮਜ਼ਾਕ, ਮਜ਼ਾਕ, ਮਜ਼ਾਕ। BJP ਵਾਲਿਆਂ ਨੇ ਬਣਾਤਾ Jalandhar west 'ਚ ਜਿਮਨੀ ਚੋਣਾਂ ਲੜ ਰਹੀ ਆਮ ਆਦਮੀ ਪਾਰਟੀ ਦਾ ਮਜ਼ਾਕ। ਕੱਲੇ ਕੱਲੇ ਬੰਦੇ ਨੂੰ ਆਮ ਆਦਮੀ ਪਾਰਟੀ join ਕਰਵਾ ਰਹੇ CM Bhagwant Maan ਕੋਲ ਭੇਜ ਦਿੱਤਾ BJP ਵਾਲਿਆਂ ਨੇ 17 ਸਾਲ ਦਾ ਜਵਾਕ, ਜਵਾਕ, ਜਵਾਕ।
ਇਹ ਬੱਚਾ ਜੀ ਸਾਡੀ ਗਲੀ ਦਾ, ਠੀਕ ਹੈ। ਮੈਂ ਇਹਨੂੰ ਭੇਜਿਆ ਕਿ ਤੂੰ ਜਾ, ਕਿ CM ਸਾਹਿਬ ਸਭ ਦੀਆਂ ਜੁਆਇਨਿੰਗਾਂ ਕਰਾ ਰਹੇ ਆ, ਤੂੰ ਵੀ ਜਾ ਤੇ ਦੇਖ ਤੇਰੀ ਜੁਆਇਨਿੰਗ ਹੁੰਦੀ ਹੈ, CM ਸਾਹਿਬ ਕਰਾਉਂਦੇ ਕਿ ਨਹੀਂ ਕਰਾਉਂਦੇ।
ਲੋ ਜੀ, BJP ਵਾਲਿਆਂ ਨੇ ਦੇਖਣਾ ਸੀ ਕਿ CM ਸਾਹਿਬ ਇੱਕ 17 ਸਾਲ ਦੇ ਜਵਾਕ ਨੂੰ ਵੀ ਆਮ ਆਦਮੀ ਪਾਰਟੀ join ਕਰਾਉਂਦੇ ਕਿ ਨਹੀਂ ਕਰਵਾਉਂਦੇ। ਅੱਗੋਂ ਕੀ ਹੋਇਆ?
ਤੇ ਇਹ ਬੱਚੇ ਨੂੰ ਮੈਂ ਭੇਜਿਆ ਜੀ, ਤੇ ਇਹ ਦੇਖੋ ਇਹਦੀ ਫੋਟੋ। CM ਸਾਹਿਬ ਨੇ ਆਪ join ਕਰਾਇਆ ਜੀ। CM ਸਾਹਿਬ ਨੇ ਆਪ join ਕਰਾਇਆ ਜੀ। CM ਸਾਹਿਬ ਨੇ ਆਪ join ਕਰਾਇਆ ਜੀ।
ਚਲੋ, 17 ਸਾਲ ਦੇ ਜਵਾਕ ਨੂੰ ਆਮ ਆਦਮੀ ਪਾਰਟੀ join ਕਰਵਾਤੀ ਤੇ ਏਡੀ ਕੋਈ ਗੱਲ ਨਹੀਂ, ਪਰ ਇਹ ਖਬਰ ਸ਼ਾਇਦ ਉਹਨਾਂ ਨੂੰ ਪਸੰਦ ਨਾ ਆਵੇ ਜਿਹੜੇ ਕਿ ਜਲੰਧਰ ਦੇ ਵਿੱਚ ਅੱਜ ਕੱਲ੍ਹ CM Bhagwant Maan ਨਾਲ ਫੋਟੋਆਂ ਖਿਚਵਾ ਖਿਚਵਾ ਖੁਸ਼ ਹੋ ਰਹੇ ਨੇ। ਉਹਨਾਂ ਨੂੰ ਲੱਗ ਰਿਹਾ ਹੈ ਕਿ ਭਗਵੰਤ ਮਾਨ ਦੇ ਨਾਲ ਫੋਟੋ ਖਿਚਵਾ ਕੇ ਟੌਰ ਬਣ ਰਹੀ ਹੈ, ਪਰ BJP ਨੇ ਤਾਂ ਖੁਲਾਸਾ ਕਰ ਦਿੱਤਾ ਕਿ ਇਸ ਵੇਲੇ ਕੋਈ ਵੀ ਜਾਵੇ, ਫੋਟੋ ਖਿਚਾਵੇ ਤੇ ਆਮ ਆਦਮੀ ਪਾਰਟੀ join ਕਰ ਲਵੇ। ਇਹੋ ਜਿਹੀਆਂ ਜੁਆਇਨਿੰਗਾਂ ਆਮ ਆਦਮੀ ਪਾਰਟੀ ਨੇ ਖੋਲ੍ਹੀਆਂ ਹੋਈਆਂ ਨੇ, ਕਿਉਂਕਿ ਜਲੰਧਰ 'ਚ ਚੱਲ ਰਹੀਆਂ ਨੇ ਜਿਮਨੀ ਚੋਣਾਂ। Jalandhar west ਦੇ ਵਿੱਚ ਵਿਧਾਇਕ ਰਹੇ ਸ਼ੀਤਲ ਅੰਗੁਰਾਲ ਨੇ ਵਿਧਾਇਕੀ ਛੱਡ ਦਿੱਤੀ, ਕੁਰਸੀ ਛੱਡ ਦਿੱਤੀ ਤੇ ਦੁਬਾਰਾ ਚੋਣ ਮੈਦਾਨ 'ਚ ਉਤਰੇ, ਕਿਉਂਕਿ ਉਹਨਾਂ ਦਾ ਦਾਅਵਾ ਸੀ ਕਿ ਉਹ ਦੱਬ ਕੇ ਨਹੀਂ ਰਹਿ ਸਕਦੇ, ਇਸ ਲਈ ਆਪ ਦੀ ਸਰਕਾਰ 'ਚ ਨਹੀਂ ਰਹਿ ਸਕਦੇ। ਹੁਣ BJP ਤੋਂ ਉਤਰੇ ਨੇ ਮੈਦਾਨ ਦੇ ਵਿੱਚ। ਸੋ ਇਹਨਾਂ ਚੋਣਾਂ ਨੂੰ ਆਮ ਆਦਮੀ ਪਾਰਟੀ ਨੇ ਆਪਣੇ ਮੁੱਛ ਦਾ ਸਵਾਲ ਬਣਾਇਆ ਹੋਇਆ ਹੈ। ਇਹੀ ਵਜ੍ਹਾ ਹੈ ਕਿ ਆਮ ਆਦਮੀ ਪਾਰਟੀ ਦੇ ਪ੍ਰਚਾਰ ਲਈ CM Bhagwant Maan ਤੇ ਉਹਨਾਂ ਦਾ ਪਰਿਵਾਰ ਡਟਿਆ ਹੋਇਆ ਹੈ। ਤੇ ਇਸ ਦੌਰਾਨ ਕੱਲੇ-ਕੱਲੇ ਸ਼ਖਸ ਦੇ ਨਾਲ ਭਗਵੰਤ ਮਾਨ ਦੀ ਫੋਟੋ ਸਾਹਮਣੇ ਆਉਣ ਲੱਗ ਪਈ। ਯਾਨੀ ਕਿ ਜੋ ਭਗਵੰਤ ਮਾਨ ਲੰਬੇ ਸਮੇਂ ਤੱਕ ਜਲੰਧਰ 'ਚ ਲੋਕਾਂ ਤੋਂ ਦੂਰ ਦਿਖਾਈ ਦਿੱਤੇ ਸੀ, ਹੁਣ ਲੋਕਾਂ ਦੇ ਇੰਨੇ ਕਰੀਬ ਹੋ ਗਏ ਨੇ ਕਿ ਕੱਲੇ-ਕੱਲੇ ਨਾਲ ਫੋਟੋ ਖਿਚਵਾਈ ਜਾ ਰਹੀ ਹੈ। ਬੇਸ਼ੱਕ ਉਹ ਨਾਬਾਲਗ ਹੀ ਕਿਉਂ ਨਾ ਹੋਵੇ, ਪਰ ਆਮ ਆਦਮੀ ਪਾਰਟੀ join ਕਰਵਾਈ ਜਾ ਰਹੀ ਹੈ। ਹੁਣ ਤੁਸੀਂ ਆਪ ਹੀ ਦੇਖ ਲਵੋ ਵਾਇਰਲ ਹੋ ਰਹੀ ਵੀਡੀਓ, ਜਿਸ ਦੇ ਵਿੱਚ BJP leader ਇੱਕ 17 ਸਾਲ ਦੇ ਨੌਜਵਾਨ ਨੂੰ ਨਾਲ ਖੜਾ ਕਰਕੇ ਦੱਸ ਰਹੇ ਨੇ ਕਿ ਕਿਵੇਂ ਇਹਨਾਂ ਨੇ ਉਸ ਨੂੰ ਭਗਵੰਤ ਮਾਨ ਕੋਲ ਭੇਜਿਆ ਤੇ ਭਗਵੰਤ ਮਾਨ ਨੇ ਆਪ ਵੀ join ਕਰਵਾ ਦਿੱਤੀ। ਬੇਸ਼ੱਕ ਇਸ ਨੌਜਵਾਨ ਦੀ ਹਜੇ ਵੋਟ ਹੀ ਨਹੀਂ ਬਣੀ, ਨਹੀਂ ਬਣੀ, ਨਹੀਂ ਬਣੀ। ਇਸ ਵੀਡੀਓ ਨੂੰ BJP ਦੇ ਲੋਕਲ ਪੇਜ ਦੇ ਉੱਤੇ BJP ਵੱਲੋਂ ਹੀ ਸ਼ੇਅਰ ਕੀਤਾ ਗਿਆ ਹੈ। ਸੋ ਦਿਖਾ ਰਹੇ ਹਾਂ ਤੁਹਾਨੂੰ BJP ਦੇ ਪੇਜ ਦੇ ਉੱਤੇ ਅਪਲੋਡ ਕੀਤੀ ਗਈ ਇਹ video. Bureau report, DAINIKMAIL PUNJABI TV।
ਇਹ ਬੱਚਾ ਜੀ ਸਾਡੀ ਗਲੀ ਦਾ, ਠੀਕ ਹੈ, ਮੈਂ ਇਹਨੂੰ ਭੇਜਿਆ ਕਿ ਤੂੰ ਜਾ ਕਿ CM ਸਾਹਿਬ ਸਭ ਦੀਆਂ ਜੁਆਇਨਿੰਗਾਂ ਕਰਾ ਰਹੇ ਆ, ਤੂੰ ਵੀ ਜਾ ਤੇ ਦੇਖ ਤੇਰੀ ਜੁਆਇਨਿੰਗ ਹੁੰਦੀ ਹੈ, CM ਸਾਹਿਬ ਕਰਾਉਂਦੇ ਕਿ ਨਹੀਂ ਕਰਾਉਂਦੇ। ਤੇ ਇਹ ਬੱਚੇ ਨੂੰ ਮੈਂ ਭੇਜਿਆ ਜੀ, ਤੇ ਇਹ ਦੇਖੋ ਇਹਦੀ ਫੋਟੋ, CM ਸਾਹਿਬ ਨੇ ਆਪ join ਕਰਾਇਆ ਜੀ।
ਦੱਸੋ।
ਇਹਦੀ ਵੋਟ ਵੀ ਨਹੀਂ ਬਣੀ, ਇਹਦੀ CM ਸਾਹਿਬ ਨੇ ਜੁਆਇਨਿੰਗ ਕਰਾਈ ਹੈ ਜੀ। ਦੇਖੋ, ਆਪ ਜੁਆਇਨਿੰਗ ਕਰਾਈ ਹੈ।
ਕੁਛ ਨਹੀਂ ਉਹਨਾਂ ਨੂੰ।
ਤੇ ਤੁਸੀਂ ਆਪ ਸੋਚੋ ਕਿ ਵੋਟ ਲੈਣ ਲਈ ਕਿੰਨੇ ਉਹ ਕਰ ਰਹੇ ਆ, ਫੋਟੋਸ਼ਾਪ ਖੋਲੀ ਹੋਈ ਉਹਨਾਂ ਨੇ ਕਿ ਆਓ ਮੇਰੇ ਨਾਲ ਫੋਟੋ ਕਰਾਓ ਤੇ ਮੈਨੂੰ ਵੋਟ ਦੇ ਜਾਓ। ਪਰ ਤੁਹਾਨੂੰ ਇੱਕ ਗੱਲ ਕਹਿ ਦੇਵਾਂ ਕਿ ਆਇਆ ਮੁੰਡਾ ਦੁਬਾਰਾ 10 ਤਰੀਕ ਤੋਂ ਜਾ ਕੇ ਉਹਦੇ ਨਾਲ ਕਦੀ ਫੋਟੋ ਨਹੀਂ ਕਰਾ ਸਕਦਾ, ਨਾ ਕਦੀ ਉਹ ਇਹਨੂੰ ਮਿਲੇਗਾ ਦੁਬਾਰਾ। ਸਿਰਫ ਅਸੀਂ ਤੇ ਜਾ ਕੇ ਇਹਨੂੰ ਚੈੱਕ ਕਰਨ ਵਾਸਤੇ ਭੇਜਿਆ ਸੀ ਕਿ ਜਾ ਕੇ ਦੇਖੋ ਹੁਣ ਕੀ ਕਰ ਰਹੇ ਆ। ਠੀਕ ਹੈ, ਉਹਨਾਂ ਨੇ ਆਣਾ ਤੁਹਾਡੇ ਕੋਲ, ਤੁਹਾਡੇ ਨਾਲ ਫੋਟੋ ਖਿਚਾ ਜਾਣੀ ਹੈ, ਔਰ ਤੁਸੀਂ ਉਹਨਾਂ ਨੂੰ ਜੇ ਫੋਟੋ ਕਰਕੇ ਵੋਟ ਪਾਤੀ ਤਾਂ 10 ਤਰੀਕ ਤੋਂ ਬਾਅਦ ਉਹਨਾਂ ਤੁਹਾਨੂੰ ਲੱਭਣਾ ਨਹੀਂ। ਫਿਰ ਆਪਾਂ ਸਿਰ ਤੇ ਹੱਥ ਮਾਰ ਕੇ ਰੋਣਾ ਕਿ ਅਸੀਂ ਗਲਤੀ ਕਰ ਲਈ। ਠੀਕ ਹੈ ਨਾ? ਔਰ ਇਸ ਕਰਕੇ ਮੈਂ ਇਹ ਗੱਲ ਦੱਸੀ ਹੈ ਕਿ ਉਹ ਇਦਾਂ ਦੀਆਂ ਚਾਲਾਂ ਤੁਹਾਡੇ ਨਾਲ ਵੀ ਖੇਡਣਗੇ, ਪਰ ਅਸੀਂ ਆਪਣੇ ਕੰਮ ਨੂੰ ਦੇਖਣਾ ਹੈ ਕਿ ਸਾਡੇ ਮਹੱਲੇ ਦਾ ਕੋਈ ਕੰਮ ਨਹੀਂ ਹੋਇਆ, ਕੋਈ ਵਿਕਾਸ ਨਹੀਂ ਹੋਇਆ। ਸ਼ੀਤਲ ਭਾਜੀ MLA ਬਣੇ ਸੀ, ਠੀਕ ਹੈ, ਤੇ ਪੰਨੂ ਵਿਹਾਰ ਦੀਆਂ ਸੜਕਾਂ ਇਹਨਾਂ ਨੂੰ ਕਹਿ ਕੇ, ਠੀਕ ਹੈ, ਇਹਨਾਂ ਨੇ ਬੜਾ ਜ਼ੋਰ ਲਾਇਆ, ਬੜੀ ਲੜਾਈ ਲੜੀ ਉਹ ਸੜਕਾਂ ਵਾਸਤੇ ਕਿ ਉਹ ਸਾਡੀਆਂ ਸੜਕਾਂ ਬਣੀਆਂ। ਹੁਣ ਤੁਹਾਡੀਆਂ ਦੋ ਗਲੀਆਂ ਪਾਸ ਕਰਾਤੀਆਂ ਸੀ ਇਹਨਾਂ ਨੇ, ਤੇ ਦੋ ਗਲੀਆਂ ਪਾਸ ਹੋ ਗਈਆਂ ਹੋਈਆਂ, ਠੀਕ ਹੈ, ਇਹ ਵੀ ਜਲਦ ਬਣ ਜਾਣਗੀਆਂ। ਪਰ ਅਸੀਂ ਸਾਰਾ ਏਰੀਆ, ਹਰ ਇੱਕ ਕੰਮ ਕਰਾਉਣਾ ਚਾਹੁੰਦੇ ਹਾਂ। ਇਸ ਕਰਕੇ ਮੇਰੇ ਹੱਥ ਜੋੜ ਕੇ ਬੇਨਤੀ ਹੈ ਫਿਰ ਦੁਬਾਰਾ ਕਿ ਮੇਰੇ ਇਸ ਭਰਾ ਨੂੰ ਇੱਕ ਮੌਕਾ ਦੇ ਦਿਓ ਕਿ ਤੁਹਾਡੇ ਕੰਮ ਕਰਨ ਲਈ ਇੱਕ ਮੌਕਾ ਚਾਹੀਦਾ, ਨਹੀਂ ਤੇ ਅਸੀਂ ਦੁਬਾਰਾ ਤੁਹਾਡੇ ਇਲਾਕੇ 'ਚ ਕਦੀ ਵੋਟ ਮੰਗਣ ਨਹੀਂ ਆਵਾਂਗੇ। ਇਹ ਮੇਰਾ ਵੀ ਇਲਾਕਾ ਹੈ, ਮੈਂ ਵੀ ਇੱਥੇ ਰਹਿਣਾ, ਮੈਂ ਕਦੀ ਤੁਹਾਡੇ ਕੋਲ ਵੋਟ ਨਹੀਂ ਮੰਗਣ ਆਵਾਂਗਾ। ਸਿਰਫ ਇੱਕ ਵਾਰੀ ਮੇਰੇ ਭਰਾ ਨੂੰ ਕਾਮਯਾਬ ਬਣਾਓ।